ਲਓ ਬਈ ਮਿੱਤਰੋ, ਪਸ਼ੂਆਂ ਪਸ਼ੂਆਂ ਨਹੀਂ ਬਾਈ ਕੋਈ ਧਿਆਨ ਨਹੀਂ ਸੀਗਾ, ਕਿਉਂਕਿ ਬਾਈ ਟਾਈਮ ਹੀ ਨਹੀਂ ਲੱਗਦਾ ਸੀ ਹਨਾ। ਤੇ ਜੀਆਂ ਜੂਆਂ ਵਾਲੀਆਂ ਗੋਲੀਆਂ ਦੇਣੀਆਂ, ਮੱਝ ਨੂੰ ਵੀ ਦੇਣੀਆਂ, ਝੋਟੂ ਨੂੰ ਵੀ ਦੇਣੀਆਂ, ਤੇ ਕੱਟੇ ਨੂੰ ਤਾਂ ਮੈਂ ਦਵਾਈ ਦੇ ਦਿੱਤੀ ਸੀਗੀ। ਤੇ ਬਾਈ ਜੀ ਇੱਧਰ ਵੀ ਤੁਹਾਨੂੰ ਬੱਚੇ ਦਿਖਾ ਦਈਏ, ਇਸੇ ਖੁੱਡੇ 'ਚ ਹੀ ਹੈ ਬਾਈ ਬੱਚੇ ਇੱਧਰ ਤਾਂ ਇੱਥੇ ਹੀ ਵਾ। ਲਓ ਬਾਈ ਮਿੱਤਰੋ, ਆਂਡੇ ਲਾਈ ਬੈਠੇ। ਇਹਦਾ ਬਾਈ ਇੱਕ ਆਂਡਾ ਗਾਇਬ ਹੋ ਗਿਆ, ਰੱਬ ਜਾਣਦਾ। ਉਹ ਟੁੱਟਿਆ ਪਿਆ ਆਂਡਾ ਜੋਤ, ਉਹ ਪਿਆ ਅੰਡਾ ਟੁੱਟਿਆ, ਜਾਂ ਤਾਂ ਚੂਹੀ ਚਾਈ ਨੇ ਖਾਧਾ ਜਾਂ ਇਹਨਾਂ ਨੇ ਆਪ ਹੀ ਭੰਨ ਭੁੰਨਤਾ। ਲਓ ਬਾਈ ਮਿੱਤਰੋ, ਚਲੋ ਠੀਕ ਆ ਬਾਈ ਜੀ, ਇੰਨਾ ਕੁ ਸੀ ਆਪਣਾ ਅੱਜ ਦਾ vlog ਬਾਈ, ਕਿਉਂਕਿ ਬਣਿਆ ਨਹੀਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਵੀਰ ਬਣ ਕੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਭੁੱਲ ਚੁੱਕ ਦੀ ਖਿਮਾ। ਤੇ ਬੂੜ ਇੱਧਰ ਵਿਚਾਰਾ ਬੈਠਾ ਪੀ ਜਾਂਦਾ ਚਾਹ, ਤੇ ਕਣਕ ਬਾਈ ਸਾਰੀ ਆਪਾਂ ਦਿੱਤੀ ਆ ਬੀਜ। ਲਓ ਬਈ ਮਿੱਤਰੋ, ਪਸ਼ੂਆਂ ਪਸ਼ੂਆਂ ਨਹੀਂ ਬਾਈ ਕੋਈ ਧਿਆਨ ਨਹੀਂ ਸੀਗਾ, ਕਿਉਂਕਿ ਬਾਈ ਟਾਈਮ ਹੀ ਨਹੀਂ ਲੱਗਦਾ ਸੀ ਹਨਾ। ਤੇ ਜੀਆਂ ਜੂਆਂ ਵਾਲੀਆਂ ਗੋਲੀਆਂ ਦੇਣੀਆਂ, ਮੱਝ ਨੂੰ ਵੀ ਦੇਣੀਆਂ, ਝੋਟੂ ਨੂੰ ਵੀ ਦੇਣੀਆਂ, ਤੇ ਕੱਟੇ ਨੂੰ ਤਾਂ ਮੈਂ ਦਵਾਈ ਦੇ ਦਿੱਤੀ ਸੀਗੀ। ਤੇ ਬਾਈ ਜੀ ਇੱਧਰ ਵੀ ਤੁਹਾਨੂੰ ਬੱਚੇ ਦਿਖਾ ਦਈਏ, ਇਸੇ ਖੁੱਡੇ 'ਚ ਹੀ ਹੈ ਬਾਈ ਬੱਚੇ ਇੱਧਰ ਤਾਂ ਇੱਥੇ ਹੀ ਵਾ। ਲਓ ਬਾਈ ਮਿੱਤਰੋ, ਆਂਡੇ ਲਾਈ ਬੈਠੇ। ਇਹਦਾ ਬਾਈ ਇੱਕ ਆਂਡਾ ਗਾਇਬ ਹੋ ਗਿਆ, ਰੱਬ ਜਾਣਦਾ। ਉਹ ਟੁੱਟਿਆ ਪਿਆ ਆਂਡਾ ਜੋਤ, ਉਹ ਪਿਆ ਅੰਡਾ ਟੁੱਟਿਆ, ਜਾਂ ਤਾਂ ਚੂਹੀ ਚਾਈ ਨੇ ਖਾਧਾ ਜਾਂ ਇਹਨਾਂ ਨੇ ਆਪ ਹੀ ਭੰਨ ਭੁੰਨਤਾ। ਲਓ ਬਾਈ ਮਿੱਤਰੋ, ਚਲੋ ਠੀਕ ਆ ਬਾਈ ਜੀ, ਇੰਨਾ ਕੁ ਸੀ ਆਪਣਾ ਅੱਜ ਦਾ vlog ਬਾਈ, ਕਿਉਂਕਿ ਬਣਿਆ ਨਹੀਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਵੀਰ ਬਣ ਕੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਭੁੱਲ ਚੁੱਕ ਦੀ ਖਿਮਾ। ਤੇ ਬੂੜ ਇੱਧਰ ਵਿਚਾਰਾ ਬੈਠਾ ਪੀ ਜਾਂਦਾ ਚਾਹ, ਤੇ ਕਣਕ ਬਾਈ ਸਾਰੀ ਆਪਾਂ ਦਿੱਤੀ ਆ ਬੀਜ। ਤੇ ਲਓ ਆਹ ਬੱਚਾ ਬਾਈ ਰੱਤੇ ਦਾ, ਆਹ ਥੱਲੇ ਆ ਗਈ ਗੋਲੇ ਦੇ। ਆਹ ਕਬੂਤਰੀ ਕਿਹੜੀ ਬਾਈ, ਇਹਨਾਂ ਦੀ ਕਬੂਤਰੀ ਮੋੜਨੀ ਆ ਬਾਈ, ਇਹ ਆਪਾਂ ਇਹਦੇ ਆਂਡੇ ਚੱਕ ਦਿਆਂਗੇ, ਕਿਉਂਕਿ ਕਬੂਤਰੀ ਦੇਣੀ ਆ ਇਹਨਾਂ ਦੀ। ਬੱਚੇ ਥੱਲੇ ਛੱਡ, ਥੱਲੇ ਛੱਡ ਕੇ ਵਿਖਾਵਾਂਗੇ। ਲਓ ਬਾਈ ਆਹ ਨੀਲੇ ਦੇ ਆ ਗਏ ਬਾਈ, ਇੱਧਰ ਚਾਨਣੇ ਆ ਵੇਖ ਲਓ ਬਾਈ, ਆ ਨੀਲੇ ਦੇ ਆ ਗਏ।
ਸਵਾਏ ਰੰਗੇ ਦੇ।
ਪਾਸੇ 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 ਪਾਸੇ। ਲਓ ਬਾਈ ਇਹਨੇ ਵੀ ਕੱਢ ਲਈ। ਤੇ ਆਹ ਬੱਚਾ ਢਿੱਲਾ ਬਾਈ ਸੁੱਕ ਗਿਆ ਸੀਗਾ। ਤੇ ਬਾਈ ਜੀ ਉਹ ਕਬੂਤਰੀ ਨੇ ਆਪਣੀ ਨੇ ਦੋਵੇਂ ਬੱਚੇ ਕੱਢ ਲਏ ਆ ਬਾਈ। ਹੁਣ 2-3 ਦਿਨ ਹੋ ਗਏ ਕੰਮ 'ਚ, ਵੈਸੇ ਤਾਂ ਸਾਰੇ ਕਬੂਤਰਾਂ ਨਹੀਂ ਬਹੁਤ ਧਿਆਨ ਸੀਗਾ ਆਪਣਾ। ਲਓ ਬਾਈ ਆਹ ਕੱਢ ਲਏ ਬੱਚੇ, ਕੱਢੀ ਬੈਠੀ ਆ। ਤੇ ਬਾਈ ਇਹਦੇ 'ਚ ਵੀ 4 ਕਬੂਤਰ ਆਂਡੇ ਲਾਈ ਬੈਠੀਆਂ। ਤੇ ਠੀਕ ਆ ਬਾਈ। ਤੇ ਤੇ ਬੱਚਿਆਂ ਨੂੰ ਬਈ ਕੱਲ ਨੂੰ ਸਾਰਿਆਂ ਦਾ ਧਿਆਨ ਨਾਲ ਗੌਰ ਨਾਲ ਚੈੱਕ ਕਰਾਂਗੇ। ਲਓ ਬਈ ਮਿੱਤਰੋ, ਪਸ਼ੂਆਂ ਪਸ਼ੂਆਂ ਨਹੀਂ ਬਾਈ ਕੋਈ ਧਿਆਨ ਨਹੀਂ ਸੀਗਾ, ਕਿਉਂਕਿ ਬਾਈ ਟਾਈਮ ਹੀ ਨਹੀਂ ਲੱਗਦਾ ਸੀ ਹਨਾ। ਤੇ ਜੀਆਂ ਜੂਆਂ ਵਾਲੀਆਂ ਗੋਲੀਆਂ ਦੇਣੀਆਂ, ਮੱਝ ਨੂੰ ਵੀ ਦੇਣੀਆਂ, ਝੋਟੂ ਨੂੰ ਵੀ ਦੇਣੀਆਂ, ਤੇ ਕੱਟੀ ਨੂੰ ਤਾਂ ਮੈਂ ਦਵਾਈ ਦੇ ਦਿੱਤੀ ਸੀਗੀ। ਤੇ ਬਾਈ ਜੀ ਇੱਧਰ ਵੀ ਤੁਹਾਨੂੰ ਬੱਚੇ ਦਿਖਾ ਦਈਏ, ਇਸੇ ਖੁੱਡੇ 'ਚ ਹੀ ਹੈ ਬਾਈ ਬੱਚੇ। ਇੱਧਰ ਤਾਂ ਕੋਈ ਇੱਥੇ ਹੀ ਹੋ। ਲਓ ਬਾਈ ਮਿੱਤਰੋ, ਆਂਡੇ ਲਾਈ ਬੈਠੇ। ਇਹਦਾ ਬਾਈ ਇੱਕ ਆਂਡਾ ਗਾਇਬ ਹੋ ਗਿਆ, ਰੱਬ ਜਾਣਦਾ। ਉਹ ਟੁੱਟਿਆ ਪਿਆ ਆਂਡਾ ਜੋਤ, ਉਹ ਪਿਆ, ਉਹ ਪਿਆ ਆਂਡਾ ਟੁੱਟਿਆ। ਜਾਂ ਤਾਂ ਚੂਹੀ ਚਾਈ ਨੇ ਖਾਧਾ ਜਾਂ ਇਹਨਾਂ ਨੇ ਆਪ ਹੀ ਭੰਨ ਭੁੰਨਤਾ। ਲਓ ਬਾਈ ਮਿੱਤਰੋ, ਚਲੋ ਠੀਕ ਆ ਬਾਈ ਜੀ, ਇੰਨਾ ਕੀ ਸੀ ਆਪਣਾ ਅੱਜ ਦਾ vlog ਬਾਈ, ਕਿਉਂਕਿ ਬਣਿਆ ਨਹੀਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਤੇ ਬੋਰਡ ਇੱਧਰ ਵਿਚਾਰਾ ਬੈਠਾ ਪੀ ਜਾਂਦਾ ਚਾਹ। ਤੇ ਕਣਕ ਬਾਈ ਸਾਰੀ ਆਪਾਂ ਦਿੱਤੀ ਆ ਬੀਜ। ਬੰਦ ਕਰੀਏ 2 ਮਿੰਟ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਲੱਗੇ ਆ ਬਾਈ vlog ਦੀ ਸਟਾਰਟਿੰਗ ਕਰਨ। ਤੇ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਲਓ ਬਾਈ, ਹੁਣ ਥੋੜਾ ਜਿਹਾ ਹੋ ਗਿਆ ਵਿਹਲੇ, ਝੋਨਾ ਹੀ ਰਹਿ ਗਿਆ ਇਕੱਲਾ ਤੁਲਣ ਵਾਲਾ। ਕਣਕ ਬੀਜਤੀ ਆ ਤੇ ਬਾਈ ਅੱਜ ਕੱਢੇ ਆ ਬੱਚੇ ਬੁੱਚੇ ਬਾਹਰ, ਨਿੱਕੇ ਆ ਜਿਹੜੇ। ਤੇ ਆਹ ਹੀ ਉੱਡੇ ਆ ਚਾਰ ਕੁ, ਬਾਕੀ ਹਜੇ ਘੱਟ ਉੱਡਦੇ ਆ। ਇੱਕ ਆਹ ਛਤਰੀ ਤੇ ਬੱਚਾ ਬੈਠਾ ਜਮਾਂ। ਪਹਿਲੇ ਇੱਕ ਦਿਨ ਜਾਲ ਚ ਬਹਾਇਆ ਸੀ, ਅੱਜ ਉਹਨੂੰ ਮੈਂ ਬਾਹਰ ਕੱਢ ਬੈਠਾ, ਉਹਦਾ ਡਰ ਉੱਡ ਉੱਡ ਨਾ ਜਾਵੇ।
ਲੋ ਬਾਈ ਮਿੱਤਰੋ, ਕਣਕ ਕੁਣਕ ਬੀਜ ਕੇ ਅਸੀਂ ਹੋ ਗਏ ਵਿਹਲੇ ਤੇ ਨਿੰਮਾ ਦਾ ਚਲੋ ਨਾਲੇ ਗੱਡੀ ਧੋ ਦਿਆਂ ਮੈਂ ਤੇ ਨਾਲੇ ਆਂਦਾ ਫਰਸ਼ਾਂ ਫੁਰਸ਼ਾਂ। ਇਹ ਬੰਦਾ ਕੰਮ ਕਰਦਾ ਹਰੀ ਦਿਲੋਂ ਹੀ ਕਰਦਾ। ਤੇ ਬੱਚੇ ਬੁੱਚੇ ਬਾਈ ਹਜੇ ਲਾਏ ਨਹੀਂ ਸਾਰੀ ਤਾਂ, ਤੇ ਮੈਂ ਕਿਹਾ ਚੱਲ 4 ਵਜੇ ਲਾ ਦਿਆਂਗੇ। ਮੈਂ ਗੱਡੀ ਧੋ ਦਿਆਂ ਤੇ ਆਹ ਬਰਾਂਡੇ ਵਾਲੀਆਂ ਫਰਸ਼ਾਂ ਫੁਰਸ਼ਾਂ ਸਾਰੀਆਂ ਕਹਿੰਦਾ ਮੈਂ ਧੋ ਦੇਣਾ। ਇਹ ਬੰਦਾ ਦਿਲੋਂ ਕੰਮ ਕਰਦਾ। ਤੇ ਅੱਜ ਬੱਚੇ ਬਾਈ ਥੋੜ੍ਹੇ ਹੀ ਉੱਡ ਕੇ ਬੈਠੇ ਆ, 2-4 ਬੱਚੇ ਉੱਡ ਕੇ ਬੈਠੇ ਆ, ਵੱਡੇ ਸਾਰੇ ਜਾਲ 'ਚ ਆ, ਵਿੱਚ ਕੁਛ ਢਿੱਲੇ ਵੀ ਸੀਗੇ, ਉਹਨਾਂ ਨੂੰ ਦਵਾਈ ਦਵੂਈ ਦੇ ਕੇ ਪਾਇਆ ਤੇ ਠੀਕ ਆ ਹੁਣ। ਲਓ ਬਈ ਮੈਂ ਕਰਤਾ ਸਟਾਰਟ ਨਿੰਮੇ ਨੇ ਕੰਮ, ਕਹਿੰਦਾ ਬਰਾਂਡੇ ਬਰੂੰਡੇ ਮੈਂ ਧੋ ਦੂੰਗਾ, ਕਿਉਂਕਿ ਬਈ ਫਰਸ਼ 'ਤੇ ਇੱਥੇ ਬੀਰ ਲਾਇਆ ਸੀ, ਇੱਥੇ ਦਵਾਈ ਜਿਹੀ ਲੱਗੀ ਪਈ ਹੈ, ਇਹ ਕਹਿੰਦਾ ਮੈਂ ਧੋ ਹੀ ਦਿੰਦਾ ਵੀ ਲੱਗੀ ਪਈ ਨਾ ਦਵਾਈ ਫਰਸ਼ 'ਤੇ। ਵੈਸੇ ਹੀ ਫਰਸ਼ਾਂ ਧੋਣੀਆਂ ਹੀ ਸੀਗੀਆਂ, ਕਿਉਂਕਿ ਬਈ ਵਿਹੜਾ 'ਚ ਰੇਤਾ ਜਿਹਾ ਉੱਫਣਿਆ ਜਿਹਾ, ਉਹ ਸਾਲਾ ਪੈਰਾਂ ਨੂੰ ਲੱਗ ਲੱਗ ਗਾਂਹ ਹੀ ਤੁਰਿਆ ਆਉਂਦਾ। ਇਹ ਕਹਿੰਦਾ ਮੈਂ ਧੋ ਦਿੰਦਾ। ਇਹ ਹੁੰਦੇ ਆ ਦਿਲੋਂ ਕੰਮ ਕਰਨ ਵਾਲੇ ਬੰਦੇ, ਕਿਉਂਕਿ ਬਈ ਖੇਤ ਦਾ ਸਾਰਾ ਨਿਬੜ ਹੀ ਗਿਆ ਸੀ, ਚੁੰਡਾਂ ਵੀ ਗੁੱਡ ਗੁੱਡ ਗੁੱਡਦੀਆਂ, ਵੱਟਾਂ ਵੀ ਬੰਨ੍ਹਿਆਂ ਦੀਆਂ। ਇਹ ਕਹਿੰਦਾ ਚੱਲ ਫਿਰ ਵੀ ਇਹਦਾ ਨਿਬੇੜਦਾ ਕਹਿੰਦਾ ਮੈਂ। ਓਏ ਮਿੱਤਰੋ, ਇਹਦਾ ਲੱਗਿਆ ਹੋਇਆ ਫਰਸ਼ਾਂ ਫੁਰਸ਼ਾਂ ਧੋਣ, ਆਪਾਂ ਲਈਏ ਬੱਚੇ ਲਾ ਕੇ। ਲਓ ਬਾਈ ਆਪਾਂ ਚੱਲੇ ਹਾਂ ਬੱਚੇ ਲਾਉਣ। ਬੱਚੇ ਲਾ ਲਏ ਗਏ 4 ਜਮਾਂ ਨਿੱਕੇ ਭਾਏ ਆ, ਪਾਉਣ ਵਾਲੇ ਤਾਂ ਹੋਰ ਵੀ ਹੈਗੇ ਆ ਤੇ ਪਰ ਥੋੜ੍ਹਾ ਜਿਹਾ ਹਜੇ ਛੋਟੇ ਆ। ਤੇ ਉਹ ਕਣਕ ਬੀਜੀ ਜਾਂਦਾ। ਅੱਜ vlog ਛੋਟਾ ਬਣੂਗਾ, ਚਲੋ ਕੋਈ ਗੱਲ ਨਹੀਂ, ਜਿੱਡਾ ਕੁ ਬਣ ਗਿਆ ਉੱਡਾ ਕੁ ਸਹੀ। ਚਲੋ ਬਾਈ ਬੱਚੇ ਲਾਈਏ ਯਾਰ ਪਹਿਲਾਂ। ਲਓ ਬਈ ਮਿੱਤਰੋ, ਆਹ ਦੋ ਤਾੜਦਿਆਂ ਤੋਂ ਉੱਡ ਗਏ ਸੀਗੇ, ਬਾਕੀ ਬਾਈ ਬਾਉਣੇ ਇਹਨਾਂ ਨੂੰ ਬਾਈ ਮੁੜ ਕੇ ਮੰਡੀ 'ਚ ਵੀ ਜਾਣਾ। ਝੋਨਾ ਬਾਈ ਵਿਕ ਗਿਆ, ਠੀਕ ਹੈ, ਝੋਨਾ ਵਿਕ ਗਿਆ ਤੇ ਬਸ ਆਪਣਾ ਕੱਲ੍ਹ ਨੂੰ ਪੱਖਾ ਲਾ ਕੇ ਤੋਲ ਦੇਣਗੇ, ਝਾਰ ਝੂਰ ਕੱਢ ਕੇ ਸਾਰਾ ਕਰ ਦਿਆਂਗੇ। ਤੇ ਘਾਹ 'ਚ ਬਾਈ DAP ਪਾਉਣੀ ਸੀਗੀ, DAP ਦਾ ਹੁਣ ਗੱਟਾ ਖੋਲ੍ਹਣਾ ਪਊਗਾ। ਤੇ ਅੱਜ ਨਿਮੇੜ ਰਿਹਾ ਕੰਮ, ਇਹ ਵੀ ਨਿਬੇੜਦੇ ਆ, ਅੱਜ ਦਾ ਦਿਨ ਹੀ, ਅੱਜ ਦਾ ਜਾਂ ਕੱਲ੍ਹ ਦਾ ਦਿਨ ਹੀ ਆ ਮੇਰੇ ਕੋਲ। ਉਹਨੂੰ ਕਿਹਾ ਸੀ ਬਾਈ ਬਣ ਕੇ ਕੱਲ੍ਹ ਦਾ ਦਿਨ ਯਾਰ, ਗੁਰਪ੍ਰੀਤ ਨੇ ਵੀ ਤੀ। ਤੇ ਮੱਕ ਵੀ ਬਾਈ ਆਪਣੇ ਕੋਲੇ ਰਹਿ ਗਿਆ, ਬਸ 10 ਕੁ ਦਿਨਾਂ ਦਾ ਰਹਿ ਗਿਆ।
ਇੱਕ ਬਾਈ ਮਿੱਤਰੋ, ਇੱਕ ਬਾਈ ਜੀ ਆ ਜਿਹੜੀਆਂ ਡੋਲੀਆਂ 'ਚ ਫਿਰਦੀਆਂ ਨਾ ਜੋੜੀਆਂ, ਇਹ ਸਾਰੀਆਂ ਚੱਕ ਕੇ ਮਾਰਨੀਆਂ ਅੰਦਰ ਆ। ਬੱਚੇ ਪਲ ਗਏ ਜਦੋਂ ਇਹ ਖੁੱਡੇ 'ਚ ਕਰ ਦੇਣੀਆਂ ਵੱਡੇ 'ਚ, ਤੇ ਦਾਣਾ ਪਾਣੀ ਛਕੀ ਜਾ ਰਹੇ ਉਹਨਾਂ ਨੇ ਬਾਈ। ਠੀਕ ਆ, ਬੱਚੇ ਤਾਂ ਚੜ੍ਹੇ ਬੈਠੇ ਆ, ਉਹ ਦੋਵੇਂ ਉਹ ਬੈਠੇ। ਕੱਲ੍ਹ ਨੂੰ ਹੁਣ ਸਾਰੇ ਤਕਰੀਬਨ ਉਹ ਜਾਲੀਆਂ ਵਾਲੇ ਬੱਚੇ ਵੀ। ਤੇ ਇੱਕ ਬਾਈ ਆਪਣੇ ਕੋਲ ਨਾ ਡੱਬਾ ਐਤਕੀ ਦਾ ਪੱਠਾ ਸੀਗਾ, ਉਹ ਕਬੂਤਰ ਆ ਤੇ ਉਹ ਵੀ ਸਾਲਾ ਅੰਡੇ ਲਵਾਈ ਬੈਠਾ। ਮੈਂ ਇੱਕ ਉਧਰ ਬਾਈ ਜੱਸੇ ਵਾਲੀਆਂ ਕਬੂਤਰੀਆਂ ਹੀ ਫਿਰਦੀਆਂ ਸੀ ਸਾਰੀਆਂ, ਉਹਨਾਂ ਨੂੰ ਮਿਲ ਗਿਆ ਉਹ। ਚਲੋ ਮੈਂ ਕਿਹਾ ਇਹਦੇ ਵੀ ਦੋ ਆਉਣ ਦਿਓ, ਕੋਈ ਗੱਲ ਨਹੀਂ, ਕਢਾ ਕੇ ਵੇਹਣੇ ਬਈ ਕੀ ਕਰਦਾ ਇਹ। ਆ ਉਤਰਿਆ ਕਬੂਤਰ, ਉਹ ਕਬੂਤਰੀ ਜੀ ਆਪ ਹੀ ਭੜਕੀ ਜਾਂਦੀ ਹੁੰਦੀ ਬਾਈ। ਉਹ ਉਤਰੇ ਬਹਿ ਜਾਣੇ। ਲਓ ਬਾਈ ਮਿੱਤਰੋ, ਆ ਗਏ ਆ ਮੰਡੀ। ਵੇਖੋ ਮੋਟਰਸਾਈਕਲ ਤੇ ਥੋੜੀ ਵੀਡੀਓ ਹਲ ਹਲ ਕੇ ਬਣਦੀ ਆ ਤਾਂ ਹੀ। ਇਹ ਪੱਖਾ ਲੱਗੀ ਜਾਂਦਾ, ਚਾਚੇ ਰਾਜੂ ਦਾ ਵੀ ਗਿਆ, ਆਪਣਾ ਵੀ ਗਿਆ, ਪਿੰਡ ਵੀ ਗਿਆ, ਕਈ ਬੰਦਿਆਂ ਦਾ। ਪੱਖਾ ਲੱਗੀ ਜਾਂਦਾ, ਉਹ ਪਿਆ ਆਪਣਾ ਝੋਨਾ ਪਰੇ, ਉਹ ਜਿੱਥੇ ਬੈਠੇ ਆ। ਲਓ ਬਾਈ ਮਿੱਤਰੋ, ਮੰਡੀ 'ਚੋਂ ਆਪਾਂ ਆ ਗਏ ਆ। ਆਹ ਦੋ ਰਹਿ ਗਏ ਆ ਬਾਈ, ਠੀਕ ਆ। ਆਹ ਦੋ ਆ, ਕੱਲ੍ਹ ਨੂੰ ਪੱਖਾ ਪੁੱਖਾ ਤਾਂ ਕੱਲ੍ਹ ਨੂੰ ਲਾਉਣਗੇ, ਅੱਜ ਤਾਂ ਕੁਝ ਵੀ ਨਹੀਂ ਕਰਦੇ। ਆਹ ਦੋ ਆ ਬਾਈ, ਇਹਨਾਂ ਨੂੰ ਬਹਾ ਕੇ ਤਾੜੀਏ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਅੱਜ ਬਾਈ ਨਿੰਮੇ ਨੇ ਬਹੁਤ ਕੰਮ ਨਿਬੇੜ ਤੇ ਫਰਸ਼ਾਂ ਫੁਰਸ਼ਾਂ ਦਾ ਸਾਰਾ ਉਹਨੇ ਚੱਕਤਾ, ਠੀਕ ਆ। ਜਿਹੜਾ ਕੰਮ ਯਾਨੀ ਕਿ ਸਾਨੂੰ ਰਲ ਮਿਲ ਕੇ ਕਰਨਾ ਪੈਣਾ ਸੀ, ਉਹ ਉਹਨੇ ਨਿਬੇੜਤਾ। ਫਰਸ਼ਾਂ ਬਣਾ ਤੀਆਂ ਫਸਟ ਕਲਾਸ, ਵਧੀਆ ਬਣਾ ਤੀਆਂ, ਗੱਡੀ ਧੋਤੀ ਤੇ ਉਹ ਭੜਕਾਈ ਜਾਂਦਾ ਵਿਚਾਰਾ ਤੇ ਬਹਿ ਜਾਣਗੇ।